ਹਾਂਜੀ, ਮੈਂ ਸਤਵੰਤ ਕੌਰ, ਜ਼ਿਲ੍ਹਾ ਖੇਡ ਅਫਸਰ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ Patti ਬਲਾਕ ਦੇ ਵਿੱਚ ਸ਼ੁਰੂਆਤ ਕੀਤੀ ਹੈ ਖੇਡਾਂ_ਵਤਨ_ਪੰਜਾਬ ਦੀਆਂ। ਬਹੁਤ ਵਧੀਆ ਜੀ, ਇਕੱਠ ਬਹੁਤ ਹੈ, ਕਾਫੀ ਬੱਚੇ ਪਾਰਟੀਸਪੇਟ ਕਰ ਰਹੇ ਆ। ਬਹੁਤ ਖੁਸ਼ੀ ਆ ਔਰ ਮਾਣ ਵਾਲੀ ਗੱਲ ਹੈ ਕਿ ਜਿਹੜਾ ਇਹ ਇੱਕ ਸੁਪਨਾ ਲਿਆ ਆ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਤੇ ਉਹ ਸੁਪਨਾ ਉਹਨਾਂ ਦਾ ਸਾਕਾਰ ਹੋ ਰਿਹਾ। 29 ਤਰੀਕ ਨੂੰ ਉਹਨਾਂ ਨੇ ਸੰਗਰੂਰ ਤੋਂ ਓਪਨਿੰਗ ਕੀਤੀ ਹੈ। ਅੱਜ ਅਸੀਂ Patti ਦੇ ਵਿੱਚ ਪਹਿਲਾ ਬਲਾਕ ਸ਼ੁਰੂ ਕੀਤਾ ਹੈ ਜੀ, ਤੇ ਬਹੁਤ ਹੀ ਵਧੀਆ ਆ ਔਰ ਇਹ ਇੱਦਾਂ ਹੀ ਚੱਲਦਾ ਰਹੇ, ਬਹੁਤ ਵਧੀਆ ਹੈ ਕਿ ਜਿਹੜੇ ਨਸ਼ਿਆਂ ਤੋਂ ਬੱਚਿਆਂ ਨੂੰ ਅਸੀਂ ਵੱਧ ਤੋਂ ਵੱਧ ਹੈ ਜਿਹੜਾ ਨਸ਼ਿਆਂ ਦਾ ਹੜ੍ਹ ਜਿਹੜਾ ਆਇਆ, ਇਹਨਾਂ ਨੂੰ ਬੰਦ ਕਰਕੇ ਤੇ ਅਸੀਂ ਖੇਡਾਂ ਪ੍ਰਤੀ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੇ ਆ ਨਾਮ ਰੋਸ਼ਨ ਕਰੀਏ ਆਪਣਾ, ਬੱਚਿਆਂ ਦਾ, ਪੇਰੈਂਟਸ ਦਾ ਔਰ ਆਪਣੇ ਡਿਸਟ੍ਰਿਕਟ ਦਾ, ਪੰਜਾਬ ਦਾ।
ਕਿੰਨੀਆਂ ਕੁ ਖੇਡਾਂ ਹੋ ਰਹੀਆਂ ਤੇ ਕਿੰਨੇ ਕੁ ਬੱਚੇ ਪਾਰਟੀਸਪੇਟ ਕਰ ਰਹੇ ਨੇ?
ਅੱਜ ਛੇ ਗੇਮਾਂ, ਬਲਾਕ ਦੇ ਵਿੱਚ ਛੇ ਗੇਮਾਂ ਹੋ ਰਹੀਆਂ: ਐਥਲੈਟਿਕਸ, ਕਬੱਡੀ, ਵਾਲੀਬਾਲ, ਫੁੱਟਬਾਲ। ਵਾਲੀਬਾਲ ਜਿਹੜੀ ਆ ਸਮੈਸ਼ਿੰਗ ਔਰ ਸ਼ੂਟਿੰਗ ਹੋ ਰਹੀ ਹੈ, ਕਬੱਡੀ ਜਿਹੜੀ ਹੈ ਸਰਕਲ ਸਟਾਈਲ ਔਰ ਨੈਸ਼ਨਲ ਸਟਾਈਲ ਦੀ ਹੋ ਰਹੀ ਹੈ ਜੀ। ਹਾਂਜੀ, ਇਹਦੇ ਵਿੱਚ ਕਾਫੀ ਬੱਚਿਆਂ ਨੇ ਭਾਗ ਲਿਆ ਹੈ। ਇਹ ਜਿਹੜੀਆਂ ਖੇਡਾਂ ਆ ਅੰਡਰ 14 ਤੋਂ, ਯਾਨੀ 14 ਤੋਂ ਸ਼ੁਰੂ ਹੋ ਕੇ ਇਹ ਜਿਹੜੀਆਂ ਆ ਅੰਡਰ 70 ਤੋਂ ਉੱਪਰ ਤੱਕ ਇਹ ਸਾਰੀਆਂ ਜਾਣਗੀਆਂ। ਇਹਦੇ ਵਿੱਚ ਜਿਹੜੇ ਆ ਬੱਚਿਆਂ ਤੋਂ ਲੈ ਕੇ ਜਵਾਨ, ਨੌਜਵਾਨ, ਬੁੱਢੇ, ਬਜ਼ੁਰਗ ਸਾਰਿਆਂ ਨੂੰ ਮੌਕਾ ਮਿਲੇਗਾ ਔਰ ਇੱਕ ਜਿਹੜੀ ਆ ਖੇਡ ਪ੍ਰਤੀ ਅਸੀਂ ਆਪਣੀ ਜਿਹੜੀ ਸਿਹਤ ਨੂੰ ਮਤਲਬ ਵਧੀਆ ਬਣਾ ਸਕਦੇ ਆ ਜੀ, ਦੂਰੀਆਂ ਬਿਮਾਰੀਆਂ ਤੋਂ ਜਿਹੜਾ ਆ ਦੂਰ ਰਹਿ ਸਕਦੇ ਆ।
ਅੱਜ ਜਿਹੜੀਆਂ ਖੇਡਾਂ_ਵਤਨ_ਪੰਜਾਬ ਦੀਆਂ ਸ਼ੁਰੂ ਹੋ ਰਹੀਆਂ, ਸਾਡੇ ਬਹੁਤ ਹੀ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਸੰਗਰੂਰ ਤੋਂ ਸ਼ੁਰੂ ਕੀਤੀ ਸੀ, ਅੱਜ Patti ਵਿਖੇ, ਕੱਲ੍ਹ ਨੂੰ ਅਲੱਗ ਆਪਣੇ ਜਿੰਨੇ ਵੀ ਬਲਾਕ ਹੈ, ਜਿਸ ਤਰ੍ਹਾਂ ਚੋਹਲਾ ਸਾਹਿਬ, ਖਡੂਰ ਸਾਹਿਬ ਵਿਖੇ ਸਾਡੇ ਸਿੱਖਿਆ ਅਫਸਰ ਭੈਣ ਜੀ ਸਤਵੰਤ ਕੌਰ ਆ, ਇਹ ਕਰਵਾ ਰਹੇ ਆ। ਔਰ ਅੱਜ ਜਿਹੜਾ ਇੱਥੇ ਖੇਡਾਂ_ਵਤਨ_ਪੰਜਾਬ ਦੀਆਂ ਸ਼ੁਰੂ ਕੀਤੀਆਂ Patti ਸਟੇਡੀਅਮ ਵਿੱਚ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ, ਬੱਚਿਆਂ ਨੂੰ ਇਹੋ ਅਸੀਂ ਇਹਨਾਂ ਦੇ ਉੱਤੇ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਬੱਚੇ ਜਦੋਂ ਆਪਣੇ ਗਰਾਊਂਡਾਂ ਦੇ ਵਿੱਚ ਖੇਡਣਗੇ, ਆਪਾਂ ਜਿਸ ਤਰ੍ਹਾਂ ਪਹਿਲਾਂ ਮੈਂ ਦੱਸਿਆ ਕਿ ਇੱਥੋਂ ਬੜੇ ਬੜੇ ਵੱਡੇ ਵੱਡੇ ਪਹਿਲਵਾਨ ਹੋਏ ਆ, ਜਿਸ ਤਰ੍ਹਾਂ ਜੱਸਾ ਸਿੰਘ Patti, ਉਹਨਾਂ ਨੇ ਗਰਾਊਂਡ ਦੇ ਵਿੱਚ ਆਣ ਕੇ ਮਿਹਨਤ ਕੀਤੀ ਆ ਤੇ ਪੰਜਾਬ ਦਾ, ਪੂਰੇ ਇੰਡੀਆ ਦਾ, ਪੂਰੇ ਭਾਰਤ ਦਾ ਉਹਨਾਂ ਨੇ ਨਾਮ ਰੋਸ਼ਨ ਕੀਤਾ। ਇਸੇ ਤਰ੍ਹਾਂ ਸਾਡੇ ਜਿਹੜੇ ਬੱਚੇ ਇੱਥੇ ਅੱਜ ਖੇਡਣ ਵਾਸਤੇ ਆਏ ਆ, ਸਾਰੇ ਆਪੋ ਆਪਣੀ ਜਿੱਦਾਂ ਪੋਜੀਸ਼ਨਾਂ ਤੇ ਜਿੱਤ ਕੇ, ਤੇ ਜੇ ਕਈ ਵਾਰਾਂ ਜਿੱਤ ਵੀ ਨਹੀਂ ਹੁੰਦੀ, ਠੀਕ ਆ, ਅਗਲੀ ਵਾਰ ਜਿੱਤ ਜਾਏਗਾ। ਕਿਸੇ ਨੇ ਹੌਸਲਾ ਨਹੀਂ ਢਾਉਣਾ ਕਿ ਐਤਕੀ ਨਹੀਂ ਮੈਂ ਜਿੱਤਿਆ, ਉਹ ਅਗਲੀ ਵਾਰ ਜਿੱਤੇਗਾ। ਇਹ ਬਹੁਤ ਵਧੀਆ ਉਪਰਾਲਾ ਵਾ, ਕਿਉਂਕਿ ਸਾਡੇ ਜਿੰਨੇ ਵੀ ਇੱਥੇ ਸਤਿਕਾਰਯੋਗ ਆਏ ਸੀ, ਜਿੰਨੀਆਂ ਸ਼ਖਸੀਅਤਾਂ ਆਈਆਂ ਸੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਖੇਡਾਂ_ਵਤਨ_ਪੰਜਾਬ ਦੀਆਂ ਹੁੰਦੀਆਂ ਰਹਿਣ, ਸਾਡੇ ਬੱਚੇ ਗਰਾਊਂਡਾਂ ਦੇ ਨਾਲ ਜੁੜੇ ਰਹਿਣ, ਮਾੜੇ ਪਾਸੇ ਨਹੀਂ ਜਾਣਗੇ। ਤੇ ਇਹੋ ਹੀ ਅਸੀਂ ਦੁਆ ਕਰਦੇ ਹਾਂ ਪ੍ਰਮਾਤਮਾ ਦੇ ਅੱਗੇ ਕਿ ਸਾਡੇ ਬੱਚੇ ਇੱਥੋਂ ਖੇਡ ਕੇ, ਗਰਾਊਂਡਾਂ ਵਿੱਚੋਂ ਖੇਡ ਕੇ ਜਿਸ ਤਰ੍ਹਾਂ Patti ਹਲਕੇ ਦਾ ਨਾਂ ਰੋਸ਼ਨ ਕਰਨ ਔਰ ਪੰਜਾਬ ਦਾ ਨਾਮ ਰੋਸ਼ਨ ਕਰਨ। ਜੇ ਆਪਾਂ ਗਰਾਊਂਡਾਂ ਦੇ ਨਾਲ ਜੁੜਾਂਗੇ ਤੇ ਫਿਰ ਹੀ ਆਪਾਂ ਅੱਗੇ ਵਧ ਸਕਦੇ ਹਾਂ। ਕੋਈ ਵੀ ਚੀਜ਼ ਆ, ਜੇ ਆਪਾਂ ਦਿਨ ਰਾਤ ਮਿਹਨਤ ਕਰਦੇ ਹਾਂ ਤੇ ਮਿਹਨਤ ਕਦੀ ਅਜਾਈ ਨਹੀਂ ਜਾਂਦੀ, ਸਫਲ ਹੁੰਦੀ ਆ। ਅਸੀਂ ਬੱਚਿਆਂ ਨੂੰ ਇਹੋ ਕਹਿੰਦੇ ਆ ਕਿ ਤਰੱਕੀਆਂ ਪਹੁੰਚੋ, ਤਰੱਕੀਆਂ ਲਓ ਔਰ ਆਪਣਾ ਨਾਂ, ਆਪਣਾ ਮਾਂ ਪਿਓ ਦਾ ਨਾਂ, ਆਪਣੇ ਕੋਚ ਦਾ ਨਾਂ, ਆਪਣੇ ਹਲਕੇ ਦਾ ਨਾਂ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ।
ਚੇਅਰਮੈਨ ਸਾਹਿਬ, ਕਿਵੇਂ?
ਵੇਖੋ ਜੀ, ਇਹ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਵੱਡਾ ਜਿਹੜੇ ਆ ਉਪਰਾਲਾ ਵਾ, ਬੜੀ ਤਗੜੀ ਸੋਚ ਆ, ਜਿਹੜੀ ਕਿ ਇਹ ਨਸ਼ਿਆਂ ਤੋਂ ਜਿਹੜੀ ਬੱਚਿਆਂ ਨੂੰ ਦੂਰ ਕਰਨ ਦਾ ਇੱਕੋ ਇੱਕ ਹੱਲ ਵਾ, ਜਿਹੜਾ ਖੇਡਾਂ ਜਿਹੜੀਆਂ ਵਾ ਤੇ ਖੇਡਾਂ ਵਤਨ ਪੰਜਾਬ ਦੀਆਂ ਉਹਨਾਂ ਨੇ ਇੱਕ ਜਿਹੜੀ ਲਹਿਰ ਚਲਾਈ ਆ, ਇਹ ਸ਼ਹਿਰਾਂ ਤੋਂ ਲੈ ਕੇ ਤੇ ਪਿੰਡਾਂ ਤੱਕ, ਕਸਬਿਆਂ ਤੱਕ ਜਿਹੜੀਆਂ ਇਹ ਚੱਲਣੀ ਆ। ਤੇ ਇਹਦੇ ਵਿੱਚ ਅਸੀਂ ਅੱਜ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ, ਚੇਅਰਮੈਨ ਸਰਦਾਰ ਦਿਲਬਾਗ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ। ਉਹਨਾਂ ਅੱਜ Patti ਸਟੇਡੀਅਮ ਦੇ ਵਿੱਚ ਇੱਥੇ ਜਿਹੜੀ ਅੱਜ ਖੇਡਾਂ ਕਰਵਾਈਆਂ ਗਈਆਂ ਵਾ। ਅੱਜ ਪਿੰਡਾਂ ਤੋਂ ਲੈ ਸਾਰਿਆਂ ਤੋਂ ਇੱਥੇ ਬੱਚੇ ਆਏ, ਆਪਦਾ ਜਿਹੜਾ ਪਾਰਟੀਸਪੇਟ ਕੀਤਾ ਵਾ। ਬੜੀ ਵੱਡੀ ਜਿਹੜੀ ਇਹ ਗੱਲ ਆ ਖੁਸ਼ੀ ਵਾਲੀ ਸਾਡੇ ਲਈ।
ਕਿਹੜੇ ਪੱਧਰ ਦੀਆਂ ਗੇਮਾਂ, ਕਿਹੜੇ ਕਿਹੜੇ ਪੱਧਰ ਦੀਆਂ ਗੇਮਾਂ ਕਰਾਈਆਂ ਗਈਆਂ?
ਭਾਜੀ, ਇਹਦੇ ਵਿੱਚ ਅੱਜ ਜਿਸ ਤਰ੍ਹਾਂ 400 ਮੀਟਰ, 800 ਮੀਟਰ, ਉੱਚੀ ਛਾਲ, ਲੰਮੀ ਛਾਲ, ਫੁੱਟਬਾਲ, ਸਾਰੀਆਂ ਗੇਮਾਂ ਅੱਜ ਇੱਥੇ ਕਰਾਈਆਂ ਵਾ। ਬੱਚੇ ਬੜੇ ਅੱਜ ਉਤਸ਼ਾਹ ਦੇ ਨਾਲ ਜਿਹੜਾ ਆਪਦਾ ਭਾਗ ਲੈ ਰਹੇ ਆ।
ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਹਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਜਿਹੜਾ ਇੱਕ ਸ਼ਲਾਘਾਯੋਗ ਕਦਮ ਆ ਕਿ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਮੰਨ ਲਓ ਇੱਕ ਅੱਜ Patti ਬਲਾਕ ਤੋਂ ਸ਼ੁਰੂ ਹੋ ਕੇ ਪਿੰਡ-ਪਿੰਡ ਵਿੱਚ, ਕਸਬਿਆਂ ਦੇ ਵਿੱਚ, ਵੱਖੋ ਵੱਖਰੇ ਪਿੰਡਾਂ ਦੇ ਵਿੱਚ ਸਕੂਲਾਂ ਦੇ ਜ਼ੋਨ ਬਣਾ ਕੇ ਖੇਡਾਂ ਕਰਵਾਈਆਂ ਜਾਣਗੀਆਂ। ਇਹਨਾਂ ਚੀਜ਼ਾਂ ਨਾਲ ਸਾਡੇ ਬੱਚੇ ਗਰਾਊਂਡਾਂ ਨਾਲ ਜੁੜਨਗੇ ਤੇ ਮਾੜੀਆਂ ਆਦਤਾਂ ਤੋਂ ਦੂਰ ਹੋ ਕੇ ਖੇਡ ਵੱਲ ਪ੍ਰੇਰਿਤ ਹੋਣਗੇ। ਇਸ ਚੀਜ਼ ਨਾਲ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਇੱਕ ਰਿਜ਼ਲਟ ਮਿਲੂਗਾ ਜੀ।